ਸ਼੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਆ ਕਰਮਜੀਤ
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਇਹ ਸਿਉਂ ਰਹੇ ਆ ਕੱਪੜੇ, ਸੈੱਟ ਕਰਦੇ, ਸੱਚ ਸਿਉਂ ਨਹੀਂ ਰਹੇ, ਸਿਉਂ ਇਹਨਾਂ ਨੇ ਸਿਉਣ ਵਾਲੇ ਤਾਂ ਗਾਂਹ ਦਿੱਤੇ ਹੋਏ ਨੇ, ਬੀਜੀ ਹੋ ਗਏ ਬਾਹਲਾ ਤੇ
ਹਾਂਜੀ। ਨਹੀਂ, ਹਜੇ ਸਿਆਣੇ ਵੀ ਆ, ਇੱਕ ਆਹ ਸੂਟ ਪਿਆ, ਆਹ ਸਿਉਣਾ ਕੁੜੀ ਦਾ,
ਆ ਨੰਨੂ ਦਾ ਸੂਟ ਹੈ।
ਨੰਨੂ ਦਾ ਸਿਉਂਦੀ ਪਈ।
ਤੇ ਦੇਖੋ ਕਿਤਨੇ ਕਿਤਨੇ ਕੰਮ ਇਹਦੇ ਰਿਸਕੀ ਹੈ। ਇਹ ਡੱਬੇ ਵਾਲੇ ਪਲੱਗ 'ਚ ਵੀ ਤਾਰਾਂ ਸਿੱਧੀਆਂ, ਉਹ ਵੀ ਉਹ ਉੱਥੇ ਨਾ ਹੱਥ ਲਾ ਲਈ ਬਾਹਰਲੇ ਪਾਸੇ,
ਹਾਂ, ਉਹ 'ਚ ਕਰੰਟ ਹੋਊਗਾ ਹਨਾ।
ਜਵਾਕਾਂ ਤੋਂ ਪਹਿਲਾਂ ਇਹ ਨਿਬੇੜ ਲਾ ਕੰਮ, ਕੱਢ ਦਈਏ ਤਾਰਾਂ ਦੋਨੇ।
ਹਾਂ।
ਰਿਸਕੀ ਹੈ ਕੰਮ, ਮੈਂ ਆਹ ਕਤਰਨਾ ਕਰਾ ਕੇ ਤੇ ਮੁੜ ਕੇ ਲਿਆਉਣਾ। ਲਓ ਜੀ, ਆਹ ਮੈਂ ਲੈ ਲਈ ਸਬਜ਼ੀ, ਆਲੂ ਮਟਰ ਤੇ ਗਾਜਰਾਂ।
ਹਮ।
ਇਹ ਹੁਣ ਲਾਤੀ ਮੇਰੀ ਡਿਊਟੀ। ਮੈਂ ਵੀ ਅੱਜ ਸਿਹਤ ਠੀਕ ਨਹੀਂ, ਬਹੁਤ ਜ਼ਿਆਦਾ ਡਾਊਨ ਹੈ, ਇਸ ਕਰਕੇ ਚਲੋ ਭਾਈ ਨੌਕਰ ਕੀ ਤੇ ਨਖਰਾ ਕੀ ਹੈ ਨਾ, ਵੇਖੋ ਹੈ ਨਾ, ਆਏਂ ਆ ਬੀਬੀਆਂ ਕੰਮ ਕਰਾਉਂਦੀਆਂ ਹੀ ਆ ਭਾਈ। ਮੈਂ ਕਹਿੰਦਾ ਹਾਲੀ ਆ ਮੂਹਰੋਂ ਚੱਕ ਦੇ ਝੋਲਾ, ਆ ਖੋਲਿਆ ਪਿਆ ਫੋਨ ਤੇਰਾ,
ਕੀ?
ਫੋਨ ਖੁੱਲਾ ਤੇਰਾ, ਬੈਟਰੀ ਮੱਚੀ ਜਾਂਦੀ ਹੈ। ਗੱਲਾਂ ਬਾਤਾਂ ਕਰਨ ਨਾਲੇ ਚਲਾ ਨਾ ਰੱਖਿਆ ਵਾ, ਨਾਲ ਚੱਕ ਲਿਆ ਫੋਨ ਲਾ ਲਿਆ ਵਾ। ਮੈਂ ਲਾਈਟਾਂ ਬੰਦ ਕਰਕੇ ਆਵਾਂ, ਮੈਨੂੰ ਤਾਂ ਬੁਲਾਈ ਤਾਂ।
ਲੀੜੇ ਤਾਂ ਮੈਂ ਸਿਉਈ ਜਾਂਦੀ ਹਾਂ, ਵਿਆਹ ਤੇ ਪਤਾ ਨਹੀਂ ਜਾਇਆ ਜਾਣਾ ਕਿ ਨਹੀਂ ਜਾਇਆ ਜਾਣਾ। ਮੇਰੀ ਸਾਈਕਲ ਹੀ ਹੋ ਗਈ ਖਰਾਬ, ਇਸ ਕਰਕੇ ਉਹਦਾ ਰਿਮੋਟ ਖਰਾਬ ਹੋ ਗਿਆ, ਉਹ ਚੱਲ ਨਹੀਂ ਰਿਹਾ। ਨਹੀਂ, ਹੈ ਨਹੀਂ ਇੱਥੇ ਤਾਂ, ਕਰ ਤਾਂ ਹੈ ਨਹੀਂ ਇੱਥੇ।
ਬੋਲ, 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 ਆਏਂ ਨੀ ਗੱਲ ਕਰਨੀ। ਗੱਲਾਂ ਬਾਤਾਂ ਕਰ ਭੈਣ ਭਰਾਵਾਂ ਨਾਲ। ਇਹ ਬਲੌਗ ਆ, ਲਾਈਵ ਨਹੀਂ। ਬੋਲੋ, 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 ਕਰਮਜੀਤ ਬੋਲੋ। ਬੋਲੋ, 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 ਬੋਲੋ। ਦੱਸੋ ਭੈਣ ਭਰਾਵਾਂ ਨੂੰ, ਦੱਸੋ, ਬੋਲੋ, ਬੋਲੋ, ਬੋਲੋ। ਇੱਦਾਂ ਨਹੀਂ ਕੰਮ ਚੱਲਣਾ। ਸੰਗਣਾ ਨਹੀਂ, ਸ਼ਰਮਾਉਣਾ ਨਹੀਂ, ਨਾ ਘਬਰਾਉਣਾ।
ਆਸ ਗਵਾਂਢ ਚ ਵਿਆਹ ਆ ਗਏ ਬਾਹਲੇ, ਸਾਈਕਲ ਹੀ ਖਰਾਬ ਹੋ ਗਈ, ਜਾਇਆ ਜਾਣਾ ਨਹੀਂ ਹਨਾ।
ਗੱਲ ਪੱਕੀ।
ਤੇ ਸੂਟ ਸਿਉਂ ਰਹੇ ਆ, ਜਦੋਂ ਜਾਣ ਮੌਕੇ ਪਤਾ ਲੱਗਣਾ ਵੀ ਜਾਇਆ ਜਾਣਾ ਕਿ ਨਹੀਂ ਜਾਇਆ ਜਾਣਾ।
ਚੁੱਪ ਕਰ ਜਾਂਦੀ, ਚੁੱਪ ਕਰ ਦੇ।
ਤੇ ਬਾਰੀ 'ਚ ਰੱਖੋ, ਬਾਰੀ 'ਚ। ਹੁਣ ਬੱਚਿਆਂ ਦਾ ਹੋ ਗਿਆ ਚਾਹ ਦਾ ਟਾਈਮ, ਹੁਣ ਚਾਹ ਬਣਾਉਣ ਲੱਗੀ ਆ, ਫਿਰ ਆ ਕੇ ਲੱਗੂੰਗੀ ਬਾਅਦ ਵਿੱਚ। ਆਹ ਵੀ ਕੰਮ ਜਿਹਾ ਬੜਾ ਰਿਸਕੀ ਆ। ਇਹ ਤਾਂ ਪਲੱਗ ਹੋ ਗਿਆ ਖਰਾਬ, ਸਿੱਧੀਆਂ ਤਾਰਾਂ ਲਾਈਆਂ ਸੀ। ਕੱਟ ਕੇ ਲਾਓ, ਕੱਟ ਕੇ ਲਾਓ।
5 ਮਿੰਟ। ਲਓ ਜੀ, ਆਪਣੀ ਡਿਊਟੀ ਕਰ ਲਈ ਇਹਨਾਂ ਨੇ ਆਲੂਆਂ ਦੀ। ਹੁਣ ਆਪਾਂ ਆਲੂ ਕੱਟਣ ਲੱਗੇ ਆ ਤੇ ਬਾਅਦ ਦੇ ਵਿੱਚ ਦੱਸਣਗੇ ਕੁਛ। ਮਟਰ ਕੱਢਣੇ ਆ, ਆਲੂ ਚੀਰਨੇ ਆ, ਹੈਂ। ਦੱਸੋ, ਮੈਂ ਸਵੇਰ ਦੀ ਵਿਹਲੀ ਆ? ਮੈਂ ਕਰਮਜੀਤ ਦੀ ਬੋਲੀ ਬੋਲਦਾ, ਠੀਕ ਹੈ, ਉਹਦਾ ਹੀ ਬਲੌਗ ਬਣ ਰਿਹਾ ਹੈ। Zindagi zindabad. ਠੀਕ ਹੈ ਜੀ, ਤੁਸੀਂ ਬਹੁਤ ਸਪੋਰਟ ਕਰਦੇ ਹੋ, ਤਹਿ ਦਿਲੋਂ ਧੰਨਵਾਦ। ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਵੈਸੇ ਮੇਰਾ ਮੂਡ ਵੀ ਨਹੀਂ ਸੀਗਾ ਇਹ ਆਲੂ ਚੀਰਨ ਦਾ, ਤੇ ਵੇਖੋ ਭਾਈ ਧੱਕਾ ਹੀ ਹੈ, ਚਲੋ ਕੋਈ ਨਹੀਂ, ਚਲੋ ਹੋ ਜਾਣੇ। ਤੇ ਜਿਹੜੀ ਗੱਲ ਇਹ ਕਹਿੰਦੀ ਹੈ ਵੀ ਵਿਆਹ ਜਾਇਆ ਨਹੀਂ ਜਾਣਾ, ਪਤਾ ਨਹੀਂ ਜਾਇਆ ਜਾਣਾ, ਮੈਂ ਕਾਹਦੇ ਵਾਸਤੇ? ਪਤੀ ਪਰਮੇਸ਼ਰ ਕਾਹਦੇ ਵਾਸਤੇ ਹੁੰਦਾ? ਜਿਹੜਾ ਆਪਾਂ ਕਹਿ ਦਿੰਦੇ ਆ ਨਾ ਵੀ ਉਹ ਦੂਜਾ ਜੀਵਨ ਸਾਥੀ। ਹੁਣ ਕੰਮੋਂ ਦਾ ਇੱਕ ਹਿਸਾਬ ਨਾਲ ਵੀ ਟਾਇਰ ਪੈਂਚਰ ਹੋ ਗਿਆ।
ਫਿਰ ਅੱਜ ਬਚਾਉਂਦੇ ਫਿਰ ਅੱਜ ਹੀ ਵੇਖ ਲਿਆ।
ਹੈਂ?
ਪਹਿਲਾ ਦਿਨ ਹੀ ਦੇਖ ਲਿਆ ਅੱਜ ਹੀ।
ਹਾਂ।
ਅੱਜ ਹੀ ਦੇਖ ਲਿਆ ਮੈਂ।
ਕਾਹਦੇ ਵਾਸਤੇ?
ਅੱਜ ਪਹਿਲਾ ਦਿਨ ਸੀ।
ਕਾਹਦਾ?
ਅੱਜ ਵੀ ਤਾਂ ਮੈਂ ਘਰੇ ਰਹਿ ਗਈ, ਉਹਦੇ ਵੀ ਕਹਿਣਾ ਚੱਲ ਕੋਈ ਨਾ।
ਉਹਦੇ ਨਹੀਂ ਛੱਡਦਾ ਮੈਂ ਤੈਨੂੰ, ਘਬਰਾ ਨਾ, ਤੈਨੂੰ ਪੈਲਸ 'ਚ ਵਿਖਾਊਂ, ਨਾਲੇ ਸਾਰੇ ਭੈਣਾਂ ਭਰਾਵਾਂ ਨੂੰ ਵਿਖਾਊਂ। ਵੇਖੋ ਜੀ, ਇਹ ਕਹਿੰਦੀ ਮੈਂ ਆਇਆ ਨਹੀਂ ਜਾਣਾ, ਇਹਨੂੰ ਕਿਸ ਤਰ੍ਹਾਂ ਹੋਈ ਤਾਂ ਸਾਈਕਲ ਹੀ ਖਰਾਬ ਆ, ਠੀਕ ਹੈ ਕਿ ਨਾ? ਹੁਣ ਪੈਲਸ ਵਾਲੇ ਤਾਂ ਨਹੀਂ ਤੈਨੂੰ ਮੋੜਦੇ ਵੀ ਭਾਈ ਤੇਰੀ ਸਾਈਕਲ ਹੀ ਖਰਾਬ ਹੋਈ, ਤੂੰ ਮੁੜ ਜਾ। ਆਪਾਂ ਮੂਹਰੇ ਸਕੂਟਰੀ ਤੇ ਲੈਣੀ ਰੱਖ, ਹੁਣ ਕਿਹਾ ਚੱਲ ਬਈ, ਬੱਚੇ ਆਪਣੇ ਨਾਲ ਹੋਣਗੇ, ਠੀਕ ਹੈ। ਬੱਚੇ ਜਦੋਂ ਆਪਣੇ ਨਾਲ ਹੋਏ ਤੇ ਹਸਪਤਾਲ ਦਾ ਵੀ ਜਮਾਂ ਰਸਤਾ ਸਾਫ਼ ਹੈ, ਕੋਈ ਪੌੜੀ ਨਹੀਂ ਚੜ੍ਹਨਾ, ਕੁਛ ਨਹੀਂ ਕਰਨਾ।
ਹਸਪਤਾਲ?
ਉਹ ਸੌਰੀ, ਹਸਪਤਾਲ ਕਹੀ ਜਾਣਾ, ਪੈਲਸ। ਐਨ ਵਧੀਆ ਠਮਕ ਠਮਕ ਜਾਏਂਗੀ ਭੱਜੀ। ਤੇ ਨਹੀਂ, ਨਹੀਂ ਹੁੰਦੀਆਂ, ਨਹੀਂ, ਨਹੀਂ ਹੁੰਦੀਆਂ।
ਪੌੜੀਆਂ ਤਾਂ ਹੁੰਦੀਆਂ ਹੀ ਹੁੰਦੀਆਂ।
ਕਈਆਂ ਪੈਲਸਾਂ ਦੇ ਹੁੰਦੀਆਂ, ਕਈਆਂ ਦੇ ਨਹੀਂ ਹੁੰਦੀਆਂ। ਇਹ ਪੈਲਸ ਇੱਕੇ ਬਾਰ ਤੋਂ ਲੈ ਕੇ ਸਿਰੇ ਤੱਕ ਇੱਕੋ ਹੀ ਟੌਪਰ ਹੈ। ਐਂ ਤਾਂ ਫਿਰ ਹੁਣ ਜਿਹੜੇ ਹੁਣ ਪੀਤੀ ਖਾਧੀ ਵਾਲੇ ਉੱਥੇ ਪੌੜੀ ਜਾਣ, ਇੰਨੀਆਂ ਨਹੀਂ ਹੁਣ ਪੌੜੀਆਂ ਹੁੰਦੀਆਂ। ਬਾਕੀ ਤੂੰ ਪੌੜੀਆਂ ਤੋਂ ਕਾਹਦੀ ਟੈਨਸ਼ਨ ਲੈਣੀ, ਕਿੰਨੀ ਪਬਲਿਕ ਹੋਊਗੀ। ਤੈਨੂੰ ਰੇਹੜੀ ਵੇਖ ਕੇ ਤਾਂ ਤੈਨੂੰ ਤਾਂ ਐਂ ਆਉਣਗੇ ਜਿਵੇਂ ਮੰਤਰੀ ਦੇ ਨਾਲ ਗਨਮੈਨ ਆਉਂਦੇ। ਸੱਚੀ ਗੱਲ ਆ। ਜਾ ਨੀ ਪਰੇ, ਤੂੰ ਤਾਂ ਗੰਢੇ ਹੀ ਗਾਲ ਤੇ। ਹੋਰ ਐਵੇਂ ਐਵੇਂ ਕਿਸੇ ਦਾ ਦਿਲ ਨਹੀਂ ਤੋੜੀਦਾ ਹੁੰਦਾ। ਟੁੱਟੇ ਦਿਲ ਨਹੀਂ ਜੁੜਦੇ, ਫੇਰ ਆਂਹਦੇ ਤੋੜੀ ਨਾ, ਹਨਾ। ਗਾਣਾ ਕਿਹਦਾ ਸੀ ਇਹ ਭਲਾ?
ਇਹ ਗਾਣਾ ਸੀਗਾ ਧਰਮਪ੍ਰੀਤ ਦਾ। ਹੈਂ?
ਧਰਮਪ੍ਰੀਤ ਦਾ।
ਤੂੰ ਤਾਂ ਟਾਈਮ ਬਾਅਦ ਦੱਸਿਆ। ਇਹ ਜੀ ਇੱਕ ਤਾਂ ਹੁਣ ਸੰਗਦੀ ਹੈ, ਹੁਣ ਇਹਦੇ ਸੰਗ ਕਿਵੇਂ ਲਹੂਗੀ? ਮਿਰਚਾਂ ਵੀ ਚੁਆ ਕੇ ਵੇਖ ਲਈਆਂ, ਹਰੀਆਂ, ਸੌਰੀ, ਲਾਲ ਸੁੱਕੀਆਂ। ਹੁਣ ਦੂਜੀਆਂ ਪੀਸੀਆਂ ਮੈਂ ਉੱਤੋਂ ਦੀ ਚੁਆ ਕੇ ਵੇਖੂੰਗਾ, ਫਿਰ ਇਹ ਸਾਰੀ ਸਾਈਕਲ ਇਹਦੇ ਉੱਤੋਂ ਦੀ ਕਰੂੰਗਾ, ਕੱਲਾ ਮੈਂ ਸਿਰ ਉੱਤੋਂ ਦੀ ਕੀਤੀਆਂ ਇਹ। ਹਾਏ, ਕਿੱਧਰ ਨੂੰ ਜਾਵਾਂ ਭਰਾਵੋ? ਨਹੀਂ ਮੰਨਦੀ ਗੱਲ ਭਰਾਵੋ, ਕੀ ਕਰੀਏ? ਭੈਣੋ, ਤੁਸੀਂ ਦੱਸ ਦਿਓ ਕਮੈਂਟ ਕਰਕੇ। ਮੈਂ ਤਾਂ ਜਿਹੜੀਆਂ ਸੁੱਕੀਆਂ ਲਾਲ ਮਿਰਚਾਂ ਉਹ ਵੀ ਵਰਾਤੀਆਂ, ਕੱਲਾ ਇੱਕ ਨੂਣ ਰਹਿ ਗਿਆ ਤੇ ਇੱਕ ਖੜੀ ਕੀ ਆਂਹਦੇ ਹੁੰਦੇ ਹੋਰ, ਚਾਹ ਪੱਤੀ ਰਹਿ ਗਈ ਬਸ। ਇਹ ਅੱਜ ਮੈਂ ਹੁਣ ਕਰ ਦੇਣਾ, ਹੁਣ ਚਾਹ ਬਣਾਉਣ ਗਈ ਹੈ। ਹੋ ਸਕਦਾ ਮੈਂ ਤੁਹਾਨੂੰ ਵੀ ਤੁਹਾਡੇ ਸਾਹਮਣੇ ਵੀ ਤੁਸੀਂ ਮੈਨੂੰ ਦੱਸ, ਜੇ ਲਾਈਵ ਹੁੰਦਾ ਤਾਂ ਤੁਸੀਂ ਦੱਸ ਦਿੰਦੇ ਹਨਾ। ਤੇ ਇੱਦਾਂ ਫਿਰ ਵੀਡੀਓ ਤੇ ਕਮੈਂਟ ਕਰ ਦਿਓ ਜ਼ਰੂਰ ਵੀ ਜਿਹੜੀ ਆਪਾਂ ਲਾਲ ਮਿਰਚ, ਸੁੱਕੀ ਚਾਹ ਤੇ ਨੂਣ ਵਿੱਚ ਪਾ ਦਿਆਂਗੇ, ਕੁਛ ਨਹੀਂ ਹੁੰਦਾ ਚਮਚਾ, ਤੇ ਵਧੀਆ ਬੋਲਣ ਲੱਗ ਜੂ। ਨਹੀਂ ਬੋਲਦੀ ਡੁੱਬੜੀ, ਬਹੁਤ ਕੁਛ ਮੈਨੂੰ ਕਹਿਣਾ ਪੈਂਦਾ ਇਹਨੂੰ। ਫਿਰ ਤੁਸੀਂ ਕਹਿੰਦੇ ਆ ਇਹ ਬਾਈ ਇਹਦੇ ਨਾਲ ਲੜਦਾ। ਆਪਾਂ ਨੂੰ ਕੀ ਡਰ ਆ ਕਿਸੇ ਦਾ? ਡਰ ਹੈ? ਸੋਹਣੀਆਂ ਆਪਾਂ ਗੱਲਾਂ ਬਾਤਾਂ ਕਰਨੀਆਂ ਭੈਣ ਭਰਾਵਾਂ ਨਾਲ, ਸੋਹਣਾ ਆਪਾਂ ਅਗਲੇ ਨਾਲ ਐਂ ਪਰਿਵਾਰਾਂ ਦੇ ਤੌਰ ਤੇ ਅਗਲੇ ਤੋਂ ਰਾਏ ਲੈਣੀ ਜਾਂ ਆਪਦੀ ਰਾਏ ਦੱਸਣੀ, ਸਾਨੂੰ ਜੀ ਆਹ ਸਮੱਸਿਆ, ਤੁਸੀਂ ਹੱਲ ਦੱਸ ਦਿਓ। ਤੁਸੀਂ ਕਿਹੜਾ ਦੱਸਦੇ ਨਹੀਂ, ਦੱਸਦੇ ਆ ਸਾਰੇ। ਪਰ ਮੇਰੀ ਹੱਥ ਬੰਨ੍ਹ ਕੇ ਇਹੀ ਆ, ਵੈਸੇ ਮੇਰੇ ਹੱਥ 'ਚ ਆਲੂ ਆ, ਤੇ ਤੁਸੀਂ ਜ਼ਰੂਰ ਇਹ ਕਿਰਪਾ ਕਰੋ ਮੈਨੂੰ ਜਾਂ ਕੋਈ ਮੈਨੂੰ ਦੱਸੋ ਵੀ ਇਹਦੇ ਤੇ ਕੀ ਟੂਣਾ ਟਾਮਣ ਕਰੀਏ ਵੀ ਜਿਹੜਾ ਕਿ ਇਹ ਖੁੱਲ੍ਹ ਕੇ ਬੋਲਣ ਲੱਗ ਜੇ। ਹੁਣ ਅੱਜ ਆਹ 2 ਮਿੰਟ ਬੋਲੀ, ਫੇਰ ਬਹਿ ਗਈ। ਇਹ ਇੱਦਾਂ ਨਹੀਂ ਹੁੰਦਾ, ਇੱਦਾਂ ਦਿਲ ਖੋਲ੍ਹ ਕੇ ਗੱਲਾਂ ਕਰੋ, ਫਿਰ ਕੀ ਫਾਇਦਾ? ਜੇ ਆਪਾਂ ਕਿਸੇ ਨੂੰ ਦੁੱਖ ਹੀ ਨਾ ਦੱਸ ਸਕੇ, ਫਿਰ ਤਾਂ ਫਾਇਦਾ ਕੋਈ ਨਹੀਂ। ਸਿਆਣੇ ਕਹਿੰਦੇ ਜੇ ਦੁੱਖ ਹੈ ਤਾਂ ਕੋਠੇ ਚੜ੍ਹ ਕੇ ਰੌਲਾ ਪਾਈਏ। ਠੀਕ ਹੈ ਜੀ। ਤੇ ਆਏ ਆ ਵੀ ਭੈਣ ਭਰਾ ਤੁਸੀਂ ਦੱਸੋ ਸਾਨੂੰ, ਸੁਝਾਅ ਸਾਨੂੰ ਕਮੈਂਟਾਂ ਰਾਹੀਂ ਦਿਓ ਵੀ ਕਿਵੇਂ ਇਹ ਸੋਸ਼ਲ ਮੀਡੀਆ ਤੇ ਅਚੰਟ ਹੋਊਗੀ। ਹਾਂਜੀ, ਤੇ ਤੁਸੀਂ ਇਹ ਜ਼ਰੂਰ ਸਾਨੂੰ ਦੱਸਣਾ ਕਿਰਪਾ ਕਰਕੇ। ਤੁਹਾਡਾ ਬਹੁਤ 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 ਕੋਟ ਕੋਟ ਧੰਨਵਾਦ ਹੈ ਸਾਰੇ ਭੈਣ ਭਰਾਵਾਂ ਦਾ। ਤੁਸੀਂ ਸਾਡੇ ਚੈਨਲ ਨੂੰ ਬਹੁਤ ਸਪੋਰਟ ਕਰ ਰਹੇ ਹੋ, ਸ਼ੁਕਰਗੁਜ਼ਾਰ ਹਾਂ। ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਤੁਹਾਨੂੰ ਧੰਨਵਾਦ ਕੀਤਾ ਜਾਂਦਾ, ਤੁਹਾਡਾ ਸਤਿਕਾਰ ਕੀਤਾ ਜਾਂਦਾ। ਆਪਾਂ ਬਣਾਉਣ ਲੱਗੇ ਹਾਂ ਆਲੂ ਮਟਰ, ਗਾਜਰਾਂ।
ਠੀਕ ਹੈ ਜੀ, ਤੇ ਤੁਸੀਂ ਜ਼ਰੂਰ ਸ਼ਾਮ ਨੂੰ ਆਪਣੇ ਪ੍ਰਸ਼ਾਦਾ ਪਾਣੀ ਤੇ ਆਉਣਾ ਹੈ ਸਾਰੇ ਭੈਣ ਭਰਾਵਾਂ ਨੇ। ਤੇ ਬਾਕੀ ਦਾ ਵਿਚਾਰ ਆ ਜਿਹੜੇ ਉਹ ਤੁਹਾਡੇ ਨਾਲ ਕਰਮਜੀਤ ਸਾਂਝੇ ਕਰਨਗੇ, ਦੱਸਣਗੇ ਆਪਦੀ ਦੁੱਖ ਤਕਲੀਫ ਵੀ ਭਾਈ ਕਿੱਦਾਂ ਹਨਾ। ਮੈਂ ਉਹਨਾਂ ਦੇ ਕੋਲੇ ਜਾ ਇਹਨੂੰ ਕੰਮ ਬੋਲ।
ਬਣਾਉਣ ਲੱਗੇ ਹਾਂ ਆਲੂ, ਗਾਜਰਾਂ, ਮਟਰ, ਤਿੰਨ ਚੀਜ਼ਾਂ ਮਿਕਸ ਕਰਕੇ ਸਬਜ਼ੀ। ਸਬਜ਼ੀ ਕੱਟਦੇ ਆ।
ਸਬਜ਼ੀ, ਸਬਜ਼ੀ, ਉਹਨੂੰ ਕਹੋ ਵੀ ਸਬਜ਼ੀ ਅਸੀਂ ਕਾਟ ਰਹੇ ਆ, ਹੈਂ।
ਮਟਰ ਲਿਆਓ। ਮਟਰ ਦੋ, ਮੈਂ ਕੱਢਦੇ ਆ ਮਟਰ।
ਤੂੰ ਬੱਚਾ ਆਉਣ ਵਾਲੇ ਆ, ਤੂੰ ਚਾਹ ਬਣਾ ਲਾ ਤੇ ਮੇਰਾ ਵੀ ਸਮਾਨ ਉੱਧਰ ਰਹਿ ਗਿਆ ਤੇ ਭੱਜ ਕੇ ਲੈ ਗਿਆ।
ਕਿਹੜਾ ਰਹਿ ਗਿਆ?
ਮੇਰੇ ਘਰ ਚ ਰਹਿ ਗਈ ਕਾਚੂ, ਕਾਚੂ ਰਹਿ ਗਿਆ।
ਚਾਕੂ ਰਹਿ ਗਿਆ।
ਹੋਰ ਚਾਕੂ। ਮੈਨੂੰ ਆਂਹਦੀ ਆਲੂ ਚੀਰ। ਹੈਂ, ਕੰਮ ਮੇਰੇ ਹਜੇ ਬਥੇਰੇ ਪਏ ਆ, ਅੱਧੇ ਮੇਰੇ ਹਜੇ ਕੱਪੜੇ ਧੋਣ ਵਾਲੇ ਰਹਿ ਗਏ। ਉਹ ਬੱਚਿਆਂ ਤੋਂ ਆਉਣ ਤੋਂ ਪਹਿਲਾਂ ਅਸੀਂ ਉਹ ਸੈਟਲ ਕਰਨੇ ਆ, ਫਿਰ ਬੱਚਿਆਂ ਦੀ ਆਇਆਂ ਦੀ ਵਰਦੀ ਧੋਣੀ ਅਸੀਂ। ਤੇ ਹੁਣ ਇਹ ਸਬਜ਼ੀ ਕੱਟ ਕੇ ਉਹ ਸੂਟ ਛੱਡਿਆ ਹੀ ਵਿੱਚ ਕਿਸੇ ਦਾ ਸੈੱਟ ਕਰਨਾ, ਖਣੀ ਆਪਦਾ ਹੀ ਹੈ, ਇਹ ਤਾਂ ਮੈਨੂੰ ਪਤਾ ਨਹੀਂ, ਮੈਂ ਕਹਿ ਬੈਠਾ। ਤੇ ਉਹ ਹਜੇ ਉਹਦੇ ਵਿੱਚੋਂ ਟਾਈਮ ਕੱਢਣਾ। ਇੱਕ ਵਿਚਾਰੀ ਦਾ ਪਲੱਗ ਖਰਾਬ ਹੋ ਗਿਆ, ਇਹਦਾ ਨਹੀਂ ਮਸ਼ੀਨ ਦਾ। ਤੇ ਇੱਕ ਨਾ ਮੈਨੂੰ ਵੀਰ ਬਣ ਕੇ ਸੰਗ ਵਾਲੀ ਜ਼ਰੂਰ ਦਵਾਈ ਦਿਓ ਯਾਰ, ਮੇਰੀ ਇੰਨੀ ਕੁ ਹੈਲਪ ਜ਼ਰੂਰ ਕਰੋ ਵੀ ਕਿਹੜੀ ਚੀਜ਼ ਨਾਲ ਸੰਗ ਖੁੱਲ੍ਹਣੀ ਚਾਹੀਦੀ ਹੈ। ਤੇ ਮੈਨੂੰ ਉਹ ਦਵਾਈ ਨਾ, ਬੇਸ਼ੱਕ ਮੇਰੇ ਤੋਂ ਪੇਮੈਂਟ ਕਿੰਨੀ ਮਰਜ਼ੀ ਲੱਗ ਜੇ, ਉਹ ਮੈਂ ਤੁਹਾਨੂੰ ਗੂਗਲ ਪੇ ਕਰ ਦੇਵਾਂਗਾ, ਹੈਂ। ਤੇ ਮੈਨੂੰ ਸੰਗ ਦੀ ਦਵਾਈ ਖੋਹ ਦੇ ਦਿਓ ਬਸ। ਤੇ ਇੱਕ ਮੈਨੂੰ ਮਿਰਚਾਂ ਦਾ ਤਰੀਕਾ ਦੱਸ ਦਿਓ ਵੀ ਕਿਵੇਂ ਕਰਨਾ ਹੈ ਨਾ, ਵੀ ਮੈਂ ਸੁੱਕੀਆਂ ਵੀ ਚੁਵਾ ਲਈਆਂ, ਲਾਲ ਵੀ ਚੁਵਾ ਲਈਆਂ, ਕੱਲੀ ਸੱਚ ਹਾਂ ਚਾਹ ਪੱਤੀ ਰਹਿ ਗਈ। ਜਾਂ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰਕੇ ਜਿਵੇਂ ਆਏ ਆ, ਆਵੇਂ ਆ ਗਈ ਨਾ, ਆਵੇ ਆਵੇ ਆ ਗਈ, ਤੁਹਾਨੂੰ ਫਿਰ ਆਏ ਆਏ ਕਰਨਾ ਪਊਗਾ ਉਹਨੂੰ, ਹੈ ਨਾ, ਆਏ ਆਏ। ਫਿਰ ਉਹ ਨਾਲ ਵੀ ਕਹਿਣਾ ਕੀ ਪਊਗਾ, ਆ ਦਲਿੱਦਰ ਜਾ ਦਲਿੱਦਰ, ਦਲਿੱਦਰ ਦੀ ਜੜ ਚੁੱਲ੍ਹੇ। ਹਾਂ, ਤੇ ਲੋਹੜੀ ਤੇ ਵੀ ਛੱਡ ਦਿਆਂਗੇ, ਪਹਿਲਾਂ ਆਪਾਂ ਐਂ ਲੱਗ ਜੀਏ ਨਾ ਕਰਨ।
ਉਹ ਤਾਂ ਲੋਹੜੀ ਤੇ ਗਾਉਂਦੇ ਆ।
ਆਖਰੂ ਹਾਂ, ਵਧੀਆ ਭੈਣਾਂ ਭਰਾਵਾਂ ਨਾਲ ਗੱਲਾਂ ਬਾਤਾਂ ਕਰਨ ਲੱਗ ਜੇ। ਛੀ ਹਾਂ, ਵਾਹਿਗੁਰੂ ਸੁੱਖ। ਲੈ ਵੀ ਮੇਰੀ ਤਾਂ ਗਈ ਬਾਂਹ ਥੱਕ, ਤੇ ਤੁਸੀਂ ਕੋਈ ਸੌਖਾ ਤਰੀਕਾ ਜਿਹਾ ਉਹ ਦੱਸ ਦਿਓ। ਆਹ ਵੇਖ ਲਓ, ਚੱਕੀ ਫਿਰਦੀ 2-2 ਕਿਲੋ ਗਾਜਰਾਂ ਮੂਹਰੇ ਰੱਖਤੀਆਂ ਮੇਰੇ। ਬਸ ਅਸੀਂ ਕੱਲ੍ਹ ਦੀ ਦਿਹਾੜੀ ਘਰੇ ਰੋਟੀ ਖਾਣੀ ਤੇ ਪਰਸੋਂ ਦੀ, ਮੁੜ ਕੇ ਤਾਂ ਅਸੀਂ 10-15 ਦਿਨ ਨਾ ਵਿਆਹਾਂ 'ਚ ਹੀ ਚੱਲਣਾ।
ਠੀਕ ਹੈ, ਗੈਸ ਦੀ ਬਚਤ ਹੋਊਗੀ, ਲਾਈਟ ਦੀ ਬਚਤ ਹੋਊਗੀ। ਹੈ ਜੀ, ਕਿੰਨੀ ਬਚਤ ਹੋ ਜਾਣੀ? ਆਟੇ ਦੀ ਬਚਤ ਹੋਊਗੀ, ਲੂਣ ਦੀ ਬਚਤ ਹੋਊਗੀ, ਮਸਾਲੇ ਦੀ ਬਚਤ ਹੋਊਗੀ ਤੇ ਗੰਢਿਆਂ ਦੀ ਬਚਤ ਹੋਊਗੀ, ਲਸਣ ਦੀ ਬਚਤ ਹੋਊਗੀ, ਅਦਰਕ ਦੀ ਬਚਤ ਹੋਊਗੀ। ਕਿੰਨਾ ਸਮਾਨ ਪੈ ਜਾਣਾ। ਆਲੂ, ਗਾਜਰਾਂ, ਮਟਰ ਇਹ 200 ਰੁਪਈਏ ਬਣਿਆ ਸਾਰਾ। ਹਿਸਾਬ ਲਾ ਲਓ ਕਿੰਨੀ ਮਹਿੰਗਾਈ ਹੈ। ਲੈ ਵੀ ਤੂੰ ਕਰ ਭੈਣਾਂ ਭਰਾਵਾਂ ਨਾਲ ਗੱਲ ਤੇ ਮੈਂ ਇੱਧਰ ਹੁੰਨਾ ਸਾਈਡ ਤੇ। ਬਾਕੀ ਜੇ ਮਟਰ ਕੱਢ ਕੱਢ ਨੱਪੀ ਆਉਂਦੇ ਕਿੱਲੀ। ਚੱਲ।
ਇੱਥੇ ਅਸੀਂ ਐਂਡ ਕਰਦੇ ਹਾਂ ਬਲੌਗ ਦਾ। ਕੱਲ੍ਹ ਨੂੰ ਅਸੀਂ ਨਵੇਂ ਬਲੌਗ ਦੇ ਨਾਲ ਮਿਲਾਂਗੇ। ਸਾਰੇ ਭੈਣ ਭਰਾ ਜ਼ਰੂਰ ਸਾਥ ਦਿਓ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਾਰੇ ਭੈਣ ਭਰਾ ਦੱਸਿਓ ਕਿੱਦਾਂ ਦੀ ਲੱਗੀ ਅੱਜ ਦੀ ਵੀਡੀਓ।
ਸਾਹ ਹੀ ਚੜ੍ਹ ਗਿਆ।